ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਦੀਵਾਲੀ ਅਤੇ ਬੰਦੀ ਛੋੜ ਦੀਆਂ ਵਸਤੀਆਂ ਖੁਸ਼ੀਆਂ ਦੀ ਮਾਲਾ ਤੇ ਆਤਿਸ਼ਬਾਜੀ ਨਾਲ ਚਮਕਿਆ ਆਸਮਾਨ ਦਰਬਾਰ ਸਾਹਿਬ ਸਵੇਰ ਤੋਂ ਸੰਗਤਾਂ ਦਾ ਲੱਗਿਆ ਤਾਂਤਾ ਰਹਿ ਰਾਸ ਪਾਟ ਤੋਂ ਬਾਅਦ ਵੇਖਣ ਨੂੰ ਮਿਲਿਆ ਅਲੌਕਿਕ ਆਤਿਸ਼ਬਾਜੀ ਦਾ ਨਜ਼ਾਰਾ ਸੰਗਤਾਂ ਨੇ ਮਾਣਿਆ ਆਨੰਦ ਅਤੇ ਗੁਰੂ ਸਾਹਿਬ ਜੀ ਦਾ ਕੀਤਾ ਸ਼ੁਕਰਾਨਾ ਪਰਿਵਾਰਾਂ ਸਮੇਤ ਨਤਮਸਤਕ ਹੋਈਆਂ ਸੰਗਤਾਂ ਸਰਬੱਤ ਦੇ ਭਲੇ ਦੇ ਲਈ ਕੀਤੀ ਅਰਦਾਸ ਇਹ ਵੀ ਪੰਜਾਬ نیوز ਦੀ ਖਾਸ ਰਿਪੋਰਟ ਪੋਸਟਡ ਆ ਜੀ ਅਕੀ ਕਹਿਣਾ ਚਾਹੋਗੇ ਦੀਵਾਲੀ ਮੌਕੇ ਬੰਦੀ ਛੋੜ ਦਿਵਸ ਮੌਕੇ ਆਤਿਸ਼ਬਾਜੀ ਦਾ ਨਜ਼ਾਰਾ ਦੇਖਣ ਆਏ ਜੀ ਕਿਸ ਤਰੀਕੇ ਨਾਲ ਬੰਦੀ ਛੋੜ ਦਿਵਸ ਤੇ ਸਾਰੀ ਇਸ ਨੂੰ ਜਗਤ ਦੇ ਸੰਗਤਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਵਧਾਈਆਂ ਜੀ ਅਤੇ ਆਉਣ ਵਾਲੇ ਸਮੇਂ ਵਿੱਚ ਸਾਡਾ ਪੰਜਾਬ ਸਾਡਾ ਭਾਰਤ ਹੋਰ ਤਰੱਕੀਆਂ ਕਰੇ ਅਤੇ ਗੁਰੂ ਰਾਮਦਾਸ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ ਕਿ ਇਸ ਤਰੀਕੇ ਦਾ ਨਜ਼ਾਰਾ ਲੱਗਾ ਕਿਉਂਕਿ ਵੱਡੀ ਗਿਣਤੀ ਚ ਸੰਗਤ ਜੋ ਹੈ ਉਹ ਇੱਥੇ ਦੀਵਾਲੀ ਤੇ ਬੰਦੀ ਛੋੜ ਦਿਵਸ ਤੇ ਆਤਿਸ਼ਬਾਜ਼ੀ ਦੇਖਣ ਆਏ ਆ ਅਸੀਂ ਉ체ਚਿਤ ਤੌਰ ਤੇ ਆਤਿਸ਼ਬਾਜ਼ੀ ਹੀ ਦੇਖਣ ਆਏ ਆ ਇਸ ਵਾਰ ਕਿਉਂਕਿ ਜੋ ਗੁਰੂ ਰਾਮਦਾਸ ਦੇ ਘਰ ਤੇ ਖੁਸ਼ੀਆਂ ਨੇ ਉਹ ਸਭ ਨੂੰ ਮਿਲਣ ਇਸ ਕਰਕੇ ਅਸੀਂ ਇੱਥੇ ਆਏ ਦੀ ਕਹਿਣਾ ਚਾਹੋਗੇ ਕੀ ਉਪਦੇਸ਼ ਕੀ ਮਿਲਦਾ ਹੈ ਕਿਉਂਕਿ ਐਸੇ ਐਸਤਾਵਾਜ ਵੇਖਦੇ ਆ ਕਿ ਉਪਦੇਸ਼ ਮਿਲਦਾ ਹੈ ਅੱਛੇ ਬਾਜੀ ਤਾਂ ਅਸਲ ਸੀ ਸੂਹ ਸਾਧ ਸੰਗਤ ਨੂੰ ਇਕੱਠਾ ਕਰਨ ਵਾਸਤੇ ਆ ਅਸਲਸਾ ਗੁਰਮਤ ਜੋ ਗੁਰਮਤ ਕਹਿੰਦੀ ਆ ਉਹਦੇ ਅਨਸਾਰ ਚੱਲੀ ਇਹ ਸਦਾ ਜ਼ਰੂਰੀ ਹੈ ਕੀ ਸਮਝਦੇ ਹੋ ਕਿ ਜਸਕਰਨ ਸਿੰਘ ਸਾਹਿਬ ਨੇ ਆਹਨ ਉਪਦੇਸ਼ ਦਿੱਤਾ ਸਮਝਾਈਦਾ ਹੈ ਕਿ ਸਰਬੋਤਮ ਉਸੇ ਉਪਦੇਸ਼ 'ਚ ਚੱਲਣਾ ਚਾਹੀਦਾ ਜੀ ਜੀ ਗੁਰੂ ਸਾਹਿਬ ਨੇ ਜੋ ਬੰਦੀ ਛੋੜ ਦਿਵਸ ਤੇ ਸਾਹਨੇ ਜੋ ਖਾਰੇ ਨੂੰ ਸਨੇਹਾ ਦਿੱਤਾ ਸਾਰਿਆਂ ਨੂੰ ਸੇ ਚੱਲਣ ਦੀ ਲੋੜ ਹੈ ਆ ਜੋ ਸਾਡੀ ਖਲਾਸੀ ਹੋ ਸਕੇ ਤੁਹਾਡੇ ਛੋਟੇ ਬੱਚੇ ਵੀ ਨਾਲ ਨੇ ਸਪੈਸ਼ਲ ਤੌਰ ਤੇ ਲਿਆਏ ਹੋ ਕਿ ਕਾਹਨ ਵਾਸਤੇ ਕਿਸ ਤਰ੍ਹਾਂ ਕਾਹ ਜੋ ਸਾਡੀ ਆਉਣ ਵਾਲੀ ਪੀੜ੍ਹੀ ਵੀ ਗੁਰੂ ਘਰ ਦੇ ਨਾਲ ਜੁੜੇ ਤੇ ਪਤਾ ਲੱਗੇ ਕਿ ਸਾਡੇ ਗੁਰੂ ਸਾਹਿਬਾਨ ਨੇ ਸਾਡੇ ਲਈ ਕੀ ਕੁਝ ਕੀਤਾ ਤੇ ਅਸੀਂ ਅੱਗੇ ਕਿਵੇਂ ਚੱਲਦੇ ਵਾਹਿਗੁਰੂ ਜੀ ਕੀ ਫਤਿਹ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਵਿਖੇ ਅੱਜ ਬੰਦੀ ਛੋੜ ਦੇਸੀ ਜਿਹੜਾ ਵਾ ਹਰ ਸਾਲ ਦੀ ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਹਿਬ ਜੀ ਦੇ ਦਰਬਾਰ ਸਾਹਿਬ ਵੱਲੋਂ ਵੱਡੀ ਪੱਧਰ ਤੇ ਜਿਹੜਾ ਮਨਾਇਆ ਗਿਆ ਵਾ ਇਸ ਵਾਰ ਲੱਖਾਂ ਦੀ ਤعداد ਦੇ ਵਿੱਚ ਸੰਗਤਾਂ ਨੇ ਹਾਜ਼ਰੀ ਭਰ ਕੇ ਆਪਣੇ ਪਰਿਵਾਰਾਂ ਸਮੇਤ ਜੀਵਨਾ ਸਫਲ ਕੀਤਾ ਵਾ ਰਹਿਰਾ ਸਬਜ਼ੀ ਦੇ ਪਾਰ ਦੇ ਭੂਗ ਤੋਂ ਉਪਰੰਤ ਦੀਪਮਾਲਾ ਦੀਪਮਾਲਾ ਤੋਂ ਉਪਰੰਤ ਜਿਹੜਾ ਵਾ ਆਤਿਸ਼ਬਾਜੀ ਦਾ ਅਲੋਕਿਕ ਨਾਰਾ ਪਰਿਵਾਰਾਂ ਸੁਵਿਧਾ ਸੰਗਠਾ ਨੇ ਦੇਖ ਕੇ ਹਾਈਦੀ ਪਰਕੇ ਜੀਮ ਸਫਲਾ ਕੀਤਾ ਐ ਐਸਟੀਪੀਸੀ ਵੱਲੋਂ ਕਿਸ ਤਰੀਕੇ ਨਾਲ ਪ੍ਰਬੰਧ ਕੀਤਾ ਗਿਆ ਸ਼ਰਮਣੀ ਕੌਰ ਦਾ ਪ੍ਰਬੰਧਕ ਕਮੇਟੀ ਸਚਕਣੁਸ਼ੀ ਸ਼੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਹਰ ਸਾਲ ਦੀ ਤਰ੍ਹਾਂ ਸੰਗਤਾਂ ਲਈ ਪੂਕਾ ਪ੍ਰਬੰਧ ਕੀਤਾ ਗਿਆ ਔਰ ਵਧੀਆ ਗੁਰੂ ਮਹਾਰਾਜ ਦੇ ਪਰਿਵਾਰਾਂ ਸੁਵਿਧਾ ਹਾਈਦੀ ਪਰਕੇ ਜੀਮ ਸਫਲਾ ਕੀਤਾ ਜਿੰਨੀ ਸੰਗਤ ਕਿੰਨੀ ਗਈ ਇਸ ਮਾਰ ਲੱਖਾਂ ਦੀ ਤعداد ਦੇ ਵਿੱਚ ਜਿਹੜੀ ਆ ਸੰਗਤ ਜਿਹੜੀ ਆ ਹਰ ਸਾਲ ਦੀ ਤਰ੍ਹਾਂ ਪਹੁੰਚੇ ਆ ਮੇਰਾ ਨਾਮ ਭੱਤ ਸ਼ਰਮਾ। ਜੀ ਤੁਸੀਂ ਕਹਿਣਾ ਚਾਹੋਗੇ ਅ ਅੱਜ ਦੇ ਤੁਸੀਂ ਦੀਵਾਲੀ ਮੌਕੇ ਇੱਥੇ ਪਹੁੰਚੇ ਜੇ ਕਿਸ ਤਰੀਕੇ ਦਾ ਅਨੁਭਵ ਹੋ? ਜਿਸ ਤਰ੍ਹਾਂ ਤੁਹਾਨੂੰ ਵੀ ਪਤਾ ਸਭ ਨੂੰ ਪਤਾ ਹੈ ਕਿ ਧਾਰ ਰੋਟੀ ਕਰਦੀ ਦੀਵਾਲੀ ਅੰਮ੍ਰਿਤਸਰ ਦੀ ਦੇਸ਼ੀ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਵਸ਼ੇ ਰੋਕ ਤੇ ਅੰਮ੍ਰਿਤਸਰ ਪਹੁੰਚਦੀ ਹੈ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੀ ਹੈਗਾ ਤਾਂ ਅਸੀਂ ਵਿਸ਼ੇ ਤਿਆਰੀਆਂ ਕਰ ਰਹੇ ਸੀਗੇ ਤੁਹਾਨੂੰ ਡੀਕ ਸੀ ਕਦੋਂ ਜਿਹੜੀਆਂ ਆਤੀਸ਼ਬਾਜੀ ਹੋਵੇਗੀ ਤੇ ਜਦੋਂ ਆਤੀਸ਼ਬਾਜੀ ਹੋਈ ਕਹਿੰਦੇ ਆ ਨਾ ਕਿ ਜੇਕਰ ਕਿਸ ਨੇ ਧਰਤੀ ਵਿੱਚ ਸਵਰਗ ਵੇਖਣਾ ਉਹ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨਤਮਸ ਨਜ਼ਾਰਾ ਸੀਗਾ ਤਸ਼ਵਜੂਦ ਦੇ ਵੇਖ ਕੇ ਮੈਂ ਕਹਿੰਦਾ ਮੈਨਾਂ ਇਨਾ ਮੇਰਾ ਮੰਤਰ ਮੁਕਤ ਹੋ ਗਿਆ ਮੇਰਾ ਧਿਆਨ ਹੀ ਸੀਗਾ ਮੈਂ ਵਾਇਕੁਰੂ ਦਾ ਜਾਪ ਕਰਦਾ ਪਏ ਦੂਜੇ ਪਾਸੇ ਆਤੇ ਪਾ ਚੀ ਨਜ਼ਾਰਾ ਉਹ ਵੇਖ ਰਹਾ ਸੀਗਾ ਬਾਕੀ ਸੰਗਤਾਂ ਜਿਹੜੀਆਂ ਪੁੱਜੀਆ ਸ਼੍ਰੀ ਦਰਬਾਰ ਸਾਹਿਬ ਮੇਰੇ ਤੋਂ ਇਲਾਵਾ ਉਹਨਾਂ ਦੇ ਵੱਲੋਂ ਦੀਪਮਾਲਾ ਕੀਤੀ ਜਾ ਰਹੀ ਹੈ ਕਿਉਂ ਦੇ ਦੀਵੇ ਜਿਹੜੇ ਆ ਉਹ ਚਲਾਏ ਜਾ ਰਹੇ ਹੈ ਕਿ ਤੇ ਹਰ ਕੋਈ ਆਪਣੇ ਫੋਨ ਦੇ ਕੈਮਰੇ ਦੇ ਜਿਹੜੀ ਆ ਤਸਵੀਰਾਂ ਜਿਹੜੀਆਂ ਸੀਗਾ ਅਤਿਸ਼ਬਾਚੀ ਦੀ ਉਹ ਕੈਦ ਕਰ ਰਹੇ ਸੀਗੇ ਦੂਜੇ ਪਾਸੇ ਜਿਹੜਾ ਕਿਦੋਂ ਜਥੇਦਾਰ ਸਾਹਿਬ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਗ੍ਰੀਨ ਪਟਾਕੇ ਜਿਹੜੇ ਚਲਾਣ ਚਾਹਦੇ ਕਿਉਂਕਿ ਅਸੀਂ ਪਹਿਲੇ ਵੇਖੀ ਜਦੋਂ ਅਤਿਸ਼ਬਾਚੀ ਹੁੰਦੇ ਸੀ ਕਾਫੀ ਪ੍ਰਦੂਸ਼ਣ ਹੁੰਦਾ ਸੀਗਾ ਪਰ ਇਸ ਵਾਰ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰਦੂਸ਼ਣ ਨਹੀਂ ਹੈ ਧੂਆ ਬਿਲਕੁਲ ਘੱਟ ਹੈਗਾ ਕਿਸੇ ਤਰ੍ਹਾਂ ਦਾ ਵੀ ਕੋਈ ਆਮ ਲੋਕਾਂ ਨੂੰ ਜਾਂ ਜਾਂ ਜੀਵ ਜੰਤੂਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਕਿਉਂਕਿ ਧੂਆ ਬੜਾ ਘੱਟ ਹੈ ਪ੍ਰਦੂਸ਼ਣ ਇੰਨਾ ਜ ਨਹੀਂ ਹੋਇਆ ਇਸ ਵਾਰ ਅਤਿਸ਼ਬਾਚੀ ਚਲਾ ਕੇ